ਇਹ ਕਿਤਾਬ ਇੱਕ ਹਰਿਆਣੇ ਦੀ ਕੁੜੀ ਜਿਹੜੀ ਪੂਰਾ ਯੂਰਪ ਘੁੰਮਦੀ, ਤੇ ਉਹਨੇ ਜਦੋਂ ਪਹਿਲੀ ਵਾਰੀ ਉਹ ਦੁਨੀਆ ਘੁੰਮਣ ਨਿਕਲੀ ਤਾਂ ਉਹਨੇ ਕੀ ਉਹਦੇ ਐਕਸਪੀਰੀਅੰਸ ਸੀਗੇ, ਤੇ ਇੱਕ ਹਰਿਆਣੇ ਵਰਗੇ ਸਮਾਜ ਚੋਂ ਨਿਕਲ ਕੇ ਪੂਰੀ ਦੁਨੀਆ ਘੁੰਮਣ ਨਿਕਲਣਾ ਤੇ ਉੱਥੋਂ ਦੀ ਚੀਜ਼ਾਂ ਨੇ ਕਿਵੇਂ ਤੁਹਾਡੇ ਘੁੰਮਣਾ ਕਿਵੇਂ ਤੁਹਾਡੇ ਅੰਦਰ ਨੂੰ ਬਦਲ ਦਿੰਦਾ। ਤੇ ਇਸ ਕਿਤਾਬ ਦੇ ਵਿੱਚੋਂ ਇੱਕ ਜਿਹੜੀ ਗੱਲ ਹੈ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ, ਤੁਹਾਡੇ ਚੈਨਲ ਦੇ ਉੱਪਰ ਹੀ ਇਹ ਗੱਲ ਹੋਈ ਸੀ ਕਿ ਇੱਕ ਵਾਰ ਜਗਦੀਪ ਸਿੰਘ ਜੀ ਨੇ ਤਾਨੀਆ ਨੂੰ ਕੋਟ ਕਰਕੇ ਇੱਕ ਗੱਲ ਕਹੀ ਸੀਗੀ, ਜਿਹਦੇ ਵਿੱਚ ਉਹ ਵੀ ਤਾਨੀਆ ਨੇ ਕੁੜੀਆਂ ਨੂੰ ਇਹ ਸਲਾਹ ਦਿੱਤੀ ਹੈ ਕਿ ਤੁਸੀਂ ਕੋਈ ਜਿਹੜੇ Pills ਰੱਖਣੇ, ਐਂਟੀ ਪ੍ਰੈਗਨੈਂਸੀ Pills ਜਿਹੜੀਆਂ ਨੇ ਉਹ ਰੱਖੋ। ਨਹੀਂ, ਜੈਸਲਮੇਰ ਵਿੱਚ ਹੀ ਮਿਲੀ ਮਾਰਲੁਸ, ਰੇਗਿਸਤਾਨ ਨਾਲ ਜੁੜੀ ਹਰ ਚੀਜ਼ ਦੀ ਦੀਵਾਨੀ। ਉਸਨੇ ਸਾਰੇ ਊਠ ਵਾਲਿਆਂ ਨਾਲ ਦੋਸਤੀ ਕਰ ਲਈ ਸੀ ਤੇ ਉਸ ਉਹਨਾਂ ਦੇ ਨਾਲ ਹੀ ਹਫ਼ਤੇ ਹਫ਼ਤੇ ਰੇਗਿਸਤਾਨ ਘੁੰਮਦੀ ਰਹਿੰਦੀ। ਮੈਨੂੰ ਉਹਦੇ ਲਈ ਕਦੇ ਡਰ ਲੱਗਦਾ ਤਾਂ ਉਹ ਹੱਸਦੀ ਤੇ ਕਹਿੰਦੀ, ਸਾਰੇ ਭਾਰਤੀ ਮੁੰਡੇ ਮੇਰੇ ਤੋਂ ਡਰਦੇ ਨੇ। ਲਗਭਗ ਪੌਣੇ ਛੇ ਫੁੱਟ ਲੰਮੀ ਤਕੜੀ ਜਵਾਨ ਸੀ ਜਰਮਨੀ ਤੋਂ ਆਈ ਮਾਰਲੁਸ। ਇੱਕਦਮ ਨਿੱਡਰ। ਇਕੱਲਿਆਂ ਘਰੋਂ ਨਿਕਲਣ ਤੋਂ ਪਹਿਲਾਂ ਮਾਰਲੁਸ ਦੀ ਮਾਂ ਨੇ ਉਹਨੂੰ ਬਹੁਤ ਸਾਰੀਆਂ ਸਲਾਹਾਂ ਦੇ ਨਾਲ ਇੱਕ ਸਲਾਹ ਇਹ ਵੀ ਦਿੱਤੀ ਸੀ, ਆਪਣਾ ਬਹੁਤ ਖਿਆਲ ਰੱਖੀਂ, ਪਾਗਲ ਕੁੱਤੇ ਤਾਂ ਕਿਤੇ ਵੀ ਹੋ ਸਕਦੇ ਨੇ, ਤਾਂ ਜੇ ਰੇਪ ਹੋ ਜਾਵੇ ਤਾਂ ਪ੍ਰੈਗਨੈਂਸੀ ਤੋਂ ਬਚਣ ਲਈ Pills ਆਪਣੇ ਨਾਲ ਰੱਖੀਂ। ਕਹਿੰਦੀ ਮੈਂ ਪਹਿਲੀ ਵਾਰ ਕਿਸੇ ਮਾਂ ਨੂੰ ਰੇਪ ਹੋਣ ਦੇ ਸਿਲਸਿਲੇ 'ਚ ਸਲਾਹ ਦਿੰਦਿਆਂ ਜਾਣਿਆ ਸੀ। ਮੈਂ ਤਾਂ ਮੈਂ ਜਾਂ ਤਾਂ ਮਾਵਾਂ ਨੂੰ ਇਸ ਬਾਰੇ ਗੱਲ ਕਰਦੇ ਹੀ ਨਹੀਂ ਸੁਣਿਆ, ਜਾਂ ਸੁਣਿਆ ਸੀ ਕਿ ਇੱਥੇ ਉੱਥੇ ਇਸ ਵੇਲੇ ਸੇਫ ਨਹੀਂ, ਬਾਹਰ ਨਾ ਜਾਓ। ਮਾਰਲੁਸ ਦੀ ਮਾਂ ਕਹਿੰਦੀ ਹੈ ਕਿ ਰੇਪ ਵੀ ਇੱਕ ਐਕਸੀਡੈਂਟ ਹੈ ਜੋ ਨਹੀਂ ਹੋਣਾ ਚਾਹੀਦਾ ਸੀ, ਪਰ ਹੋਣ ਉੱਤੇ ਸ਼ਰਮ ਦੀ ਬਜਾਏ ਉਸ ਬਾਰੇ ਕੀ ਕੀਤਾ ਜਾਵੇ ਇਹ ਪਤਾ ਹੋਣਾ ਚਾਹੀਦਾ ਹੈ। ਅਜਿਹੀ ਮਾਂ ਦੀ ਕੁੜੀ ਕਿਵੇਂ ਨਿਡਰ ਨਹੀਂ ਹੋਵੇਗੀ? ਇੱਥੋਂ ਮੈਂ ਹਿੰਮਤ ਸਿੱਖੀ।
ਦੁਕਾਨ ਤੇ ਕੁੜੀਆਂ ਦਾ ਬੜਾ ਇਕੱਠ ਹੈਗਾ ਹੈ, ਤੇ ਇਹੋ ਜਿਹੀ ਕਿਹੜੀ ਕਿਤਾਬ ਬਾਈ ਛਾਪਦਾ ਹੈ ਵੀ ਜਿਹੜਾ ਐਨੇ ਕੁੜੀਆਂ ਕਿਵੇਂ ਆਈਆਂ ਹੋਈਆਂ ਦੁਕਾਨ ਤੇ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਕੇ
ਬੜਾ ਇਕੱਠ ਕਰ ਰੱਖਿਆ ਕੁੜੀਆਂ ਦਾ ਦੁਕਾਨ ਬਾਹਰ, ਇਹੋ ਜਿਹੀ ਕਿਹੜੀ ਕਿਤਾਬ ਛਾਪਦੇ ਹੋ?
ਕਿਤਾਬਾਂ ਸੋਹਣੀਆਂ ਨੇ ਜੀ, ਲੋਕਾਂ ਨੂੰ ਪਸੰਦ ਆਉਂਦੀਆਂ, ਕੁੜੀਆਂ ਹੀ ਨਹੀਂ, ਅਸੀਂ ਚਾਹੁੰਦੇ ਮੁੰਡਿਆਂ ਨੂੰ ਵੀ ਆਉਣ ਜੀ, ਸਾਰੇ ਪੜ੍ਹਨ ਵਾਲੇ ਨੇ, ਹੈ ਨਾ, ਪੜ੍ਹਨੀਆਂ ਚਾਹੀਦੀਆਂ ਨੇ ਕਿਤਾਬਾਂ।
ਅੱਛਾ, ਹਾਂ,
ਤੇ ਦੂਜੀ ਗੱਲ ਸਹਿਜ ਸਾਡਾ ਮਤਲਬ ਇਹ ਪਾਰਸ਼ੈਲਿਟੀ ਕਰਨੀ ਤਾਂ ਨਹੀਂ ਚਾਹੀਦੀ, ਪਰ ਕੁੜੀਆਂ ਦਾ ਸਹਿਜ ਥੋੜ੍ਹਾ ਜਿਹਾ ਮੁੰਡਿਆਂ ਨਾਲ ਸੌਫਟ ਹੁੰਦਾ।
ਅੱਛਾ, ਨਹੀਂ ਨਹੀਂ, ਠੀਕ ਹੈ, ਠੀਕ ਹੈ, ਤਾਰੀਫ ਤਾਂ ਹੋ ਗਈ ਵੈਸੇ।
ਹਾਂ, ਤਾਂ ਉਹ ਆ ਜਾਂਦੇ ਨੇ। ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਤੇ ਅ, ਬਾਈ ਅ, ਕਦੋਂ ਤੋਂ ਤੁਸੀਂ ਇਹ ਲਾ ਰਹੇ ਹੋਗੇ?
ਹਾਂਜੀ,
ਕਿਉਂਕਿ ਨੌਜਵਾਨ ਨੇ ਮੋਸਟਲੀ ਸਾਰਿਆਂ ਨੇ ਲਾਇਆ, ਜਿਵੇਂ ਉਹ ਬਾਈ ਵੀ ਨੇਗੇ ਸਾਰੇ, ਤੇ ਕਿਵੇਂ ਇਹ ਮਨ ਚ ਆਇਆ ਵੀ ਕਿਤਾਬਾਂ ਦਾ ਕਰਨਾ ਹੈਗਾ ਜਾਂ ਕਦੋਂ ਤੋਂ ਸ਼ੌਂਕ ਪਿਆ?
ਇਹ ਐਕਚੁਅਲੀ ਅਸੀਂ ਚਾਰ ਪੰਜ ਸਾਲ ਪਹਿਲਾਂ ਸ਼ੁਰੂ ਕੀਤਾ। ਮੈਂ ਇੱਥੇ ਪਟਿਆਲੇ ਯੂਨੀਵਰਸਿਟੀ ਸਟੂਡੈਂਟ ਸੀਗਾ ਤੇ ਅਸੀਂ ਕੋਈ ਕੰਮ ਕਰਨ ਦੀ ਸੋਚ ਰਹੇ ਸੀ, ਤੇ ਇੱਕ ਦੋਸਤ ਦਾ ਆਈਡੀਆ ਸੀ ਵੀ ਆਪਾਂ ਕਿਤਾਬਾਂ ਦੀ ਸਟਾਲ ਲਾਇਆ ਕਰੀਏ। ਫਿਰ ਸਾਡੇ ਕੋਲ ਕੋਈ ਜਗ੍ਹਾ ਨਹੀਂ ਸੀ ਵੀ ਲਾਇਆ ਕਿੱਥੇ ਕਰੀਏ। ਫਿਰ ਜਿਹੜੀ ਸ਼ਨੀਵਾਰ ਨੂੰ ਅਰਬਨ ਸਟੇਟ ਫੇਜ਼ ਟੂ 'ਚ ਸਬਜ਼ੀ ਮੰਡੀ ਲੱਗਦੀ ਆ, ਅਸੀਂ ਉੱਥੇ ਹੁਣ ਤੱਕ ਵੀ ਉੱਥੇ ਕਿਤਾਬਾਂ ਦੀ ਸਟਾਲ ਲਾਉਂਦੇ ਹਾਂ।
ਅੱਛਾ,
ਜੇ ਤੁਸੀਂ ਹੁਣ ਵੀ ਸ਼ਨੀਵਾਰ ਨੂੰ ਸਬਜ਼ੀ ਮੰਡੀ ਜਾਓਗੇ, ਉੱਥੇ ਸਾਡੀ ਇੱਕੋ ਇੱਕ ਕਿਤਾਬਾਂ ਦੀ ਸਟਾਲ ਹੁੰਦੀ ਆ।
ਕੀ ਬਾਤ।
ਤੇ ਉੱਥੋਂ ਅਸੀਂ ਸ਼ੁਰੂ ਕੀਤਾ ਸੀ, ਫਿਰ ਹੌਲੀ ਹੌਲੀ ਅਸੀਂ ਇਹਨੂੰ ਪ੍ਰਕਾਸ਼ਨ 'ਚ ਬਦਲਿਆ ਤੇ ਕਥੋ ਪ੍ਰਕਾਸ਼ਨ ਦੇ ਨਾਮ 'ਤੇ ਅਸੀਂ ਕੰਮ ਕਰਦੇ ਹਾਂ। ਤੇ ਹੁਣ ਤੱਕ ਅਸੀਂ ਸੱਤ ਕਿਤਾਬਾਂ ਛਾਪਦੇ ਨੇ, ਅੱਠਵੀਂ ਅੱਜ ਇੱਕ ਛਪ ਕੇ ਆਊਗੀ, ਜਿਹੜੀ ਵਿਅੰਗ ਦੀ ਕਿਤਾਬ ਹੈ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਸੀਗੇ।
ਅੱਛਾ,
ਤੇ ਇਸ ਤੋਂ ਬਿਨਾਂ ਹੋਰ ਅਸੀਂ ਬਹੁਤ ਸਾਰੀਆਂ ਕਿਤਾਬਾਂ ਛਾਪੀਆਂ, ਜਿਹਦੇ 'ਚ ਸਪੈਨਿਸ਼ ਪੋਇਟਰੀ ਹੈ, ਜਿਹਦੇ 'ਚ ਇਹ ਜਰਮਨ ਕਿਤਾਬ ਹੈ ਜਿਹੜੀ ਕੱਲ੍ਹ ਹੋਊਗੀ।
ਵੀ ਕਿਤਾਬ ਹੈਗੀ ਹੈ ਆਜ਼ਾਦੀ ਮੇਰਾ ਬ੍ਰਾਂਡ, ਹੈ ਨਾ?
ਆਜ਼ਾਦੀ ਮੇਰਾ ਬ੍ਰਾਂਡ, ਹਾਂ।
ਤੇ ਕੀ ਅਹ, ਲਿਖਤ ਕੀ ਹੈ ਇਹਦੇ ਵਿੱਚ ਕੀ?
ਇਹ ਕਿਤਾਬ ਇੱਕ ਹਰਿਆਣੇ ਦੀ ਕੁੜੀ ਜਿਹੜੀ ਪੂਰਾ ਯੂਰਪ ਘੁੰਮਦੀ, ਤੇ ਉਹਨੇ ਜਦੋਂ ਪਹਿਲੀ ਵਾਰੀ ਉਹ ਦੁਨੀਆ ਘੁੰਮਣ ਨਿਕਲੀ ਤਾਂ ਉਹਨੇ ਕੀ ਉਹਦੇ ਐਕਸਪੀਰੀਅੰਸ ਸੀਗੇ, ਤੇ ਇੱਕ ਹਰਿਆਣੇ ਵਰਗੇ ਸਮਾਜ ਚੋਂ ਨਿਕਲ ਕੇ ਪੂਰੀ ਦੁਨੀਆ ਘੁੰਮਣ ਨਿਕਲਣਾ ਤੇ ਉੱਥੋਂ ਦੀ ਚੀਜ਼ਾਂ ਨੇ ਕਿਵੇਂ ਤੁਹਾਡੇ ਘੁੰਮਣਾ ਕਿਵੇਂ ਤੁਹਾਡੇ ਅੰਦਰ ਨੂੰ ਬਦਲ ਦਿੰਦਾ, ਤੁਹਾਨੂੰ ਇੰਟਰਨਲੀ ਕੀ ਹੈਲਪ ਕਰਦਾ ਹੈ ਬਦਲਣ ਵਿੱਚ, ਕੀ ਸਿੱਖਦੇ ਹੋ ਤੁਸੀਂ, ਤੇ ਸਾਡੇ ਸਮਾਜ 'ਚ ਕੁੜੀਆਂ ਦੇ ਉੱਤੇ ਕਿ ਜਿਹੜਾ ਓਪਰੈਸ਼ਨ ਹੈ ਉਹਨੂੰ ਕਿਵੇਂ ਤਿਆਗ ਕੇ ਉਹ ਕੁੜੀ ਇਕੱਲੀ ਘੁੰਮਣ ਦਾ ਹੌਸਲਾ ਕਰਦੀ ਹੈ ਤੇ ਘੁੰਮਦੀ ਹੈ, ਤੇ ਫਿਰ ਤੁਸੀਂ ਸੌਖਾ ਕਿਵੇਂ ਘੁੰਮ ਸਕਦੇ ਹੋ, ਸਸਤਾ ਕਿਵੇਂ ਘੁੰਮ ਸਕਦੇ ਹੋ।
ਹੂੰ
ਇਸ ਤਰ੍ਹਾਂ ਕਈ ਸਾਰੀਆਂ ਟਿਪਸ ਐਂਡ ਟ੍ਰਿਕਸ ਨੇ ਇਹਦੇ ਵਿੱਚ। ਤਾਂ ਉਹ ਸਾਰੇ ਕਾਸੇ ਨੂੰ ਲੈ ਕੇ ਫਿਰ ਉਹ ਕਹਿੰਦੀ ਹੈ ਵੀ ਮੇਰਾ ਬ੍ਰਾਂਡ ਕੋਈ ਕੱਪੜਿਆਂ ਦਾ ਜਾਂ ਕੋਈ ਮਹਿੰਗੇ ਕੱਪੜਿਆਂ ਦਾ ਨਹੀਂ, ਮੇਰਾ ਬ੍ਰਾਂਡ ਆਜ਼ਾਦੀ ਹੈ।
ਹੂੰ
ਤੇ ਇਸ ਕਿਤਾਬ ਦੇ ਵਿੱਚੋਂ ਇੱਕ ਜਿਹੜੀ ਗੱਲ ਹੈ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ, ਤੁਹਾਡੇ ਚੈਨਲ ਦੇ ਉੱਪਰ ਹੀ ਇਹ ਗੱਲ ਹੋਈ ਸੀ ਕਿ ਇੱਕ ਵਾਰ ਜਗਦੀਪ ਸਿੰਘ ਜੀ ਨੇ ਤਾਨੀਆ ਨੂੰ ਕੋਟ ਕਰਕੇ ਇੱਕ ਗੱਲ ਕਹੀ ਸੀਗੀ, ਜਿਹਦੇ ਵਿੱਚ ਉਹ ਵੀ ਤਾਨੀਆ ਨੇ ਕੁੜੀਆਂ ਨੂੰ ਇਹ ਸਲਾਹ ਦਿੱਤੀ ਹੈ ਕਿ ਤੁਸੀਂ ਕੋਈ ਜਿਹੜੇ Pills ਰੱਖਣੇ, ਐਂਟੀ ਪ੍ਰੈਗਨੈਂਸੀ Pills ਜਿਹੜੀਆਂ ਨੇ ਵੀ ਉਹ ਰੱਖਣੀਆਂ ਚਾਹੀਦੀਆਂ ਨੇ। ਹਾਲਾਂਕਿ ਇਸ ਕਿਤਾਬ ਦੇ ਵਿੱਚ ਰੈਫਰੈਂਸ ਆਉਂਦਾ ਹੈ ਤੇ ਉਹ ਕਿਤਾਬ ਹੋਰ ਤਰ੍ਹਾਂ ਦਾ ਰੈਫਰੈਂਸ ਆਉਂਦਾ ਹੈ, ਉਹ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕਿ ਉਹ ਕੀ ਗੱਲ ਹੈ।
ਹੂੰ
ਇਹ ਐਕਚੁਅਲੀ ਇਹਦੇ ਵਿੱਚ ਨਾ ਉਹ ਕੁੜੀ ਜਦੋਂ ਘੁੰਮਣ ਨਿਕਲੀ ਆ ਪਹਿਲੀ ਵਾਰੀ, ਤਾਂ ਉਹਨੇ ਦੱਸਿਆ ਕਿ ਜਦੋਂ ਮੈਂ ਪਹਿਲੀ ਵਾਰੀ ਘਰੋਂ ਕਿਵੇਂ ਨਿਕਲੀ ਤੇ ਮੈਨੂੰ ਕਿਹੜੇ ਕਿਹੜੇ ਲੋਕ ਮਿਲੇ ਜਿਨ੍ਹਾਂ ਨੇ ਮੈਨੂੰ ਇਹ ਇੰਸਪਾਇਰ ਕੀਤਾ ਘੁੰਮਣ ਦੇ ਲਈ।
ਹੂੰ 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 ਅੱਛਾ।
ਤਾਂ ਉਹ ਫਿਰ ਦੱਸਦੀ ਹੈ ਕਿ ਮੈਂ ਮਤਲਬ ਕਿੱਥੇ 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 ਜਾ ਸਕਦੀ ਸੀ, ਕਿਵੇਂ ਕਿਵੇਂ ਘੁੰਮੀ, ਘਰੋਂ ਪਹਿਲੀ ਵਾਰੀ ਕਿਵੇਂ ਨਿਕਲੀ, ਹੈ ਨਾ।
ਹੂੰ ਹੂੰ ਅੱਛਾ।
ਜਿਵੇਂ ਇਹ ਕਿਤਾਬ ਸ਼ੁਰੂ ਹੀ ਇੱਦਾਂ ਹੁੰਦੀ ਹੈ ਕਿ ਵੀ ਜੇ ਤੁਹਾਡੇ ਮਨ ਦੇ ਵਿੱਚ ਇਹੋ ਜਿਹੇ ਸਵਾਲ ਨੇ ਤਾਂ ਫਿਰ ਤੁਸੀਂ ਘੁੰਮਣ ਨਹੀਂ ਜਾ ਸਕਦੇ। ਜਿਵੇਂ ਕਹਿੰਦੀ ਕਿਵੇਂ ਨਿਕਲ ਜਾਵਾਂ ਘਰੋਂ ਐਵੇਂ, ਘਰ ਦੇ ਜਾਣ ਦੇਣਗੇ, ਇਕੱਲੀ ਕਿਵੇਂ ਜਾਊਂ।
ਹਾਂ।
ਕਹਿੰਦੀ ਜੇ ਇੱਦਾਂ ਦੇ ਕਈ ਸਵਾਲ ਨੇ ਤੁਹਾਡੇ ਮਨ 'ਚ, ਫਿਰ ਤੁਹਾਡਾ ਮਨ ਹਜੇ ਤੱਕ ਨਾ ਘੁੰਮਣ ਦਾ ਨਹੀਂ ਹੋਇਆ ਹੈਗਾ।
ਹੂੰ
ਤੇ ਫਿਰ ਉਹ ਦੱਸਦੀ ਹੈ ਕਿ ਵੀ ਜਿਵੇਂ ਉਹਨੂੰ ਇੱਕ ਕੁੜੀ ਮਿਲੀ ਜਿਹੜੀ ਬਹੁਤ ਖੁੱਲ੍ਹੀ ਹੋਈ ਸੀਗੀ ਤੇ ਇਟਾਲੀਅਨ ਕੁੜੀ ਸੀ, ਉਹ ਮੁੰਬਈ ਘੁੰਮਣ ਆਈ ਸੀ ਤੇ ਇਹ ਪੂਨੇ ਦੇ ਵਿੱਚ ਜੋਬ ਕਰਦੀ ਸੀ ਕੁੜੀ ਅਨੁਰਾਧਾ।
ਹੂੰ ਹੂੰ
ਤਾਂ ਇਹਨੇ ਉਹ ਤੋਂ ਸਿੱਖਿਆ ਵੀ ਕਿਵੇਂ ਕੁੜੀਆਂ ਇੰਨੀਆਂ ਖੁੱਲ੍ਹ ਕੇ ਜਿਉਂ ਲੈਂਦੀਆਂ ਨੇ, ਵੀ ਅਸੀਂ ਅਸੀਂ ਕਿਉਂ ਨਹੀਂ ਜਿਉਂ ਸਕਦੀਆਂ। ਤਾਂ ਇੱਦਾਂ ਕਰਕੇ ਉਹਨੇ ਸਾਰਾ ਉਹ ਦੱਸਿਆ। ਫਿਰ ਇਹ ਦੱਸਦੀ ਹੈ ਕਿ ਜਦੋਂ ਰਾਜਸਥਾਨ ਪਹਿਲੀ ਵਾਰੀ ਘੁੰਮਣ ਨਿਕਲ ਗਈ ਨਿਕਲੀ ਸੀ ਤਾਂ ਉੱਥੇ ਇਹਨੂੰ ਕਿਹੜੇ ਕਿਹੜੇ ਲੋਕ ਮਿਲੇ ਜਿਨ੍ਹਾਂ ਨੇ ਜਦੋਂ ਇਹ ਕੀਤਾ ਕਿ ਜਿਨ੍ਹਾਂ ਨੂੰ ਦੇਖ ਕੇ ਇਹਨੂੰ ਐਂ ਲੱਗਿਆ ਵੀ ਮੈਂ ਘੁੰਮਣ ਜਾ ਸਕਦੀ ਹਾਂ, ਵੀ ਮੈਨੂੰ ਵੀ ਘੁੰਮਣਾ ਚਾਹੀਦਾ, ਇੰਸਪਾਇਰ ਹੋਈ।
ਇੰਸਪਾਇਰ ਹੋ।
ਤਾਂ ਇੱਥੇ ਇਹ ਲਿਖਦੀ ਹੈ ਜੈਸਲਮੇਰ ਦੇ ਵਿੱਚ ਇਹਨੂੰ ਕੁੜੀ ਮਿਲੀ ਸੀਗੀ ਮਾਰਲੂਸ ਨਾਮ ਦੀ। ਇਹ ਜੈਸਲਮੇਰ ਵਿੱਚ ਹੀ ਮਿਲੀ ਮਾਰਲੂਸ, ਰੇਗਿਸਤਾਨ ਨਾਲ ਜੁੜੀ ਹਰ ਚੀਜ਼ ਦੀ ਦੀਵਾਨੀ। ਉਸਨੇ ਸਾਰੇ ਊਠ ਵਾਲਿਆਂ ਨਾਲ ਦੋਸਤੀ ਕਰ ਲਈ ਸੀ ਤੇ ਉਸ ਉਹਨਾਂ ਦੇ ਨਾਲ ਹੀ ਹਫ਼ਤੇ ਹਫ਼ਤੇ ਰੇਗਿਸਤਾਨ ਘੁੰਮਦੀ ਰਹਿੰਦੀ।
ਹੂੰ
ਮੈਨੂੰ ਉਹਦੇ ਲਈ ਕਦੇ ਡਰ ਲੱਗਦਾ ਤਾਂ ਉਹ ਹੱਸਦੀ ਤੇ ਕਹਿੰਦੀ, ਸਾਰੇ ਭਾਰਤੀ ਮੁੰਡੇ ਮੇਰੇ ਤੋਂ ਡਰਦੇ ਨੇ।
ਹੂੰ
ਲਗਭਗ ਪੌਣੇ ਛੇ ਫੁੱਟ ਲੰਮੀ ਤਕੜੀ ਜਵਾਨ ਸੀ ਜਰਮਨੀ ਤੋਂ ਆਈ ਮਾਰਲੂਸ, ਇੱਕਦਮ ਨਿੱਡਰ।
ਹੂੰ
ਇਕੱਲਿਆਂ ਘਰੋਂ ਨਿਕਲਣ ਤੋਂ ਪਹਿਲਾਂ ਮਾਰਲੂਸ ਦੀ ਮਾਂ ਨੇ ਉਹਨੂੰ ਬਹੁਤ ਸਾਰੀਆਂ ਸਲਾਹਾਂ ਦੇ ਨਾਲ ਇੱਕ ਸਲਾਹ ਇਹ ਵੀ ਦਿੱਤੀ ਸੀ, ਆਪਣਾ ਬਹੁਤ ਖਿਆਲ ਰੱਖੀਂ, ਪਾਗਲ ਕੁੱਤੇ ਤਾਂ ਕਿਤੇ ਵੀ ਹੋ ਸਕਦੇ ਨੇ, ਤਾਂ ਜੇ ਰੇਪ ਹੋ ਜਾਵੇ ਤਾਂ ਪ੍ਰੈਗਨੈਂਸੀ ਤੋਂ ਬਚਣ ਲਈ Pills ਆਪਣੇ ਨਾਲ ਰੱਖੀਂ।
ਕਹਿੰਦੀ ਮੈਂ ਪਹਿਲੀ ਵਾਰ ਕਿਸੇ ਮਾਂ ਨੂੰ ਰੇਪ ਹੋਣ ਦੇ ਸਿਲਸਿਲੇ 'ਚ ਸਲਾਹ ਦਿੰਦਿਆਂ ਜਾਣਿਆ ਸੀ। ਮੈਂ ਤਾਂ ਮੈਂ ਜਾਂ ਤਾਂ ਮਾਵਾਂ ਨੂੰ ਇਸ ਬਾਰੇ ਗੱਲ ਕਰਦੇ ਹੀ ਨਹੀਂ ਸੁਣਿਆ, ਜਾਂ ਸੁਣਿਆ ਸੀ ਕਿ ਇੱਥੇ ਉੱਥੇ ਇਸ ਵੇਲੇ ਸੇਫ ਨਹੀਂ, ਬਾਹਰ ਨਾ ਜਾਓ, ਪਰ ਆਪਣੀ ਕੁੜੀ ਨੂੰ ਰੋਕਣ ਦੀ ਬਜਾਏ ਹਾਦਸਾ ਹੋਣ ਉੱਤੇ ਕੀ ਕੀਤਾ ਜਾਵੇ ਇਸ ਬਾਰੇ ਸਲਾਹ ਦੇਣਾ ਪਹਿਲੀ ਵਾਰ ਸੁਣਿਆ ਸੀ। ਮਾਰਲਸ ਦੀ ਮਾਂ ਕਹਿੰਦੀ ਹੈ ਕਿ ਰੇਪ ਵੀ ਇੱਕ ਐਕਸੀਡੈਂਟ ਹੈ ਜੋ ਨਹੀਂ ਹੋਣਾ ਚਾਹੀਦਾ ਸੀ, ਪਰ ਹੋਣ ਉੱਤੇ ਸ਼ਰਮ ਦੀ ਬਜਾਏ ਉਸ ਬਾਰੇ ਕੀ ਕੀਤਾ ਜਾਵੇ ਇਹ ਪਤਾ ਹੋਣਾ ਚਾਹੀਦਾ ਹੈ।
ਹੂੰ
ਅਜਿਹੀ ਮਾਂ ਦੀ ਕੁੜੀ ਕਿਵੇਂ ਨਿਡਰ ਨਹੀਂ ਹੋਵੇਗੀ, ਇੱਥੋਂ ਮੈਂ ਹਿੰਮਤ ਸਿੱਖੀ।
ਹੂੰ
ਤਾਂ ਇਹ ਲਾਈਨਾਂ ਮੈਂ ਇਸ ਕਰਕੇ ਪੜ੍ਹਨੀਆਂ ਚਾਹੁੰਦਾ ਸੀ ਕਿਉਂਕਿ ਇਸ ਕਰਕੇ ਤਾਨੀਆਂ ਨੂੰ ਬਹੁਤ ਟਰੋਲ ਹੋਇਆ। ਤਾਨੀਆਂ ਨੇ ਆਪਣੇ ਕਿਸੇ ਇੰਟਰਵਿਊ 'ਚ ਕਿਹਾ, ਫਿਰ ਉਹਦੇ ਉੱਤੇ ਜਗਦੀਪ ਸਿੰਘ ਹੋਰਾਂ ਨੇ, ਜਿਨ੍ਹਾਂ ਨੂੰ ਮਤਲਬ ਜਿਨ੍ਹਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ ਕਿ ਉਹਨਾਂ ਨੇ ਹਿਸਟਰੀ ਦੇ ਨਾਲ ਉਹਨਾਂ ਦਾ ਬਹੁਤ ਵਾਹ ਵਾਸਤਾ, ਤੇ ਉਹਨਾਂ ਨੇ ਇਹ ਫੈਕਚੁਅਲ ਗਲਤੀ ਕਿਵੇਂ ਕਰਤੀ ਮੈਨੂੰ ਨਹੀਂ ਪਤਾ, ਪਰ ਇਹ ਪਤਾ ਹੋਣਾ ਚਾਹੀਦਾ ਸੀ ਕਿ ਕੇਸ ਰੈਫਰੈਂਸ 'ਚ ਉਹਨੇ ਗੱਲ ਕੀਤੀ ਹੈਗੀ, ਹੈ ਨਾ। ਤੇ ਕਿਤਾਬ ਅਸੀਂ ਛਾਪੀ ਹੈ ਤੇ ਸਾਨੂੰ ਲੱਗਦਾ ਸੀ ਕਿ ਸਾਡਾ ਵੀ ਫਰਜ਼ ਬਣਦਾ ਕਿ ਸਾਨੂੰ ਇਹ ਗੱਲ ਜਿਹੜੀ ਇਹ ਕਰਨੀ ਚਾਹੀਦੀ ਹੈ ਕਿ ਇਸ ਕਿਤਾਬ ਦੇ ਵਿੱਚ ਜਿਹੜੇ ਰੈਫਰੈਂਸ ਨੇ ਉਹ ਗੱਲ ਕਹਿੰਦੀ ਆ ਕੁੜੀ, ਉਹ ਰੈਫਰੈਂਸ ਬਹੁਤ ਜ਼ਰੂਰੀ ਹੈਗਾ। ਤੇ ਸਾਨੂੰ ਇਹ ਸਿੱਖਣਾ ਚਾਹੀਦਾ ਆਪਣੀਆਂ ਬੱਚੀਆਂ ਵਾਸਤੇ ਅਸੀਂ ਕਿਵੇਂ ਡੀਲ ਕਰਦੇ ਹਾਂ। ਸਾਡੇ ਜੇ ਕਿਸੇ ਕੁੜੀ ਦਾ ਕਿਸੇ ਮੁੰਡੇ ਦੇ ਨਾਲ ਕੋਈ ਪਿਆਰ ਸੰਬੰਧ ਦਾ ਪਤਾ ਵੀ ਲੱਗ ਜਾਂਦਾ, ਅਸੀਂ ਆਪਣੀਆਂ ਕੁੜੀਆਂ ਨੂੰ ਮਾਰਨ ਤੱਕ ਜਾਂਦੇ ਹੈਗੇ। ਤੇ ਸਾਨੂੰ ਇਹ ਚੀਜ਼ਾਂ ਅਸੀਂ ਕਦੋਂ ਸਿੱਖਾਂਗੇ? ਅਸੀਂ ਸਾਡੇ ਜੇ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਸਾਡੀ ਕੁੜੀ ਦਾ ਕਿਸੇ ਨੇ ਹੱਥ ਫੜ ਲਿਆ, ਤਾਂ ਅਸੀਂ ਕੁਛ ਵੀ ਕਰਨ ਦੀ ਬਜਾਏ, ਉਹਦੇ ਬਾਰੇ ਸੋਚਣ ਦੀ ਬਜਾਏ ਅਸੀਂ ਆਪਣੀ ਕੁੜੀ ਮਾਰਨ ਦੀ ਗੱਲ ਕਰਦੇ ਹੈਗੇ।
ਬਿਲਕੁਲ ਬਾਈ, ਕਿਉਂਕਿ ਕਸੂਰਵਾਰ ਕੁੜੀ ਹੋ ਜਾਂਦੀ ਹੈ, ਚਾਹੇ ਉਹਦੇ ਨਾਲ ਗਲਤ ਵੀ ਹੋਵੇ, ਸਮਾਜ ਫਿਰ ਵੀ ਉਹਨੂੰ ਹੀ ਗਲਤ ਕਹਿੰਦਾ ਹੈ ਰਸਤੇ 'ਚ।
ਹਾਂ, ਤੇ ਕੁੜੀਆਂ ਨੂੰ ਕਿਹਾ ਜਾਂਦਾ ਕਿ ਤੁਸੀਂ ਘਰੋਂ ਨਾ ਨਿਕਲੋ।
ਹਾਂ, ਤੁਸੀਂ ਕਰੋ ਨਾ, ਅਸੀਂ ਮਤਲਬ ਕੁੜੀਆਂ ਤੋਂ ਹੀ ਕਿਉਂ ਇਦਾਂ ਕਰਿਆ ਜਾਂਦਾ ਹਮੇਸ਼ਾ, ਕਿ ਸਮਾਜ ਨਹੀਂ ਬਦਲ ਸਕਦਾ?
ਤੇ ਦੂਸਰੀ ਗੱਲ ਇਹ ਆ ਵੀ ਜਦੋਂ ਇਸੇ ਕਿਤਾਬ ਦੇ ਵਿੱਚ ਇੱਕ ਜਗ੍ਹਾ ਇਹ ਵੀ ਗੱਲ ਕਹਿੰਦੀ ਹੈ ਕਿ ਬਾਹਰ ਖਤਰਾ ਹੈ, ਹਨਾ, ਸਾਡੇ ਸਾਡੇ ਬਾਪ, ਸਾਡੇ ਕੁੜੀਆਂ ਦੇ ਭਰਾ ਇਹ ਕਹਿੰਦੇ ਨੇ ਕਿ ਬਾਹਰ ਨਾ ਜਾਓ, ਬਾਹਰ ਖਤਰਾ।
ਹਾਂ,
ਬਾਹਰ ਖਤਰਾ ਕਿਹਨਾਂ ਤੋਂ ਆ? ਮਰਦਾਂ ਤੋਂ।
ਮਰਦ।
ਕੀ ਅਸੀਂ ਆਪਣੇ ਆਪ ਦੇ ਉੱਤੇ ਸਵਾਲ ਕਰ ਰਹੇ ਹਾਂ ਕਿ ਮੈਂ ਜਦੋਂ ਮੈਨੂੰ ਕੋਈ ਆ ਕੇ ਕਹਿੰਦਾ ਕਿ ਜੀ ਕੁੜੀਆਂ, ਜਦੋਂ ਇੱਥੇ ਕੁੜੀਆਂ ਦੇ ਹੋਸਟਲਾਂ ਦਾ ਵੀ ਮੁੱਦਾ ਉੱਠਿਆ ਯੂਨੀਵਰਸਿਟੀ ਦੇ ਵਿੱਚ ਵੀ ਖੁੱਲ੍ਹਣੇ ਚਾਹੀਦੇ ਨੇ ਜਾਂ ਨਹੀਂ ਖੁੱਲ੍ਹਣੇ ਚਾਹੀਦੇ, ਲੋਕ ਕਹਿੰਦੇ ਸੀ ਵੀ ਕੁੜੀਆਂ ਨੂੰ ਬਾਹਰ ਖਤਰਾ ਹੈ, ਮੁੰਡੇ ਆ ਕੇ ਇਹ ਗੱਲ ਕਹਿੰਦੇ ਸੀਗੇ।
ਹੂੰ
ਤਾਂ ਮੈਂ ਹਮੇਸ਼ਾ ਮੇਰਾ ਇੱਕੋ ਹੀ ਸਵਾਲ ਹੁੰਦਾ ਸੀ ਕਿ ਤੁਸੀਂ ਕਿਸੇ ਕੁੜੀ ਨਾਲ ਧੱਕਾ ਕਰ ਸਕਦੇ ਹੋ? ਕੀ ਤੁਸੀਂ ਜਦੋਂ ਕਿਸੇ ਇਕੱਲੀ ਕੁੜੀ ਨੂੰ ਤੁਰੀ ਜਾਂਦੀ ਨੂੰ ਦੇਖਦੇ ਹੋ, ਤੁਹਾਡੇ ਮਨ ਦੇ ਵਿੱਚ ਉਹਦੇ ਬਾਰੇ ਕੋਈ ਇਹੋ ਜਿਹੀ ਭਾਵਨਾ ਆਉਂਦੀ ਹੈ ਵੀ ਮੈਂ ਇਹਨੂੰ ਖਿੱਚ ਲਾਂ ਜਾਂ ਮੈਂ ਇਹਨੂੰ ਧੂ ਲਾਂ ਜਾਂ ਇਹਦੇ ਨਾਲ ਕੋਈ ਬਦਸਲੂਕੀ ਕਰਾਂ?
ਹਾਂ
ਜੇ ਤੁਸੀਂ ਆਪਣੇ ਆਪ ਦੇ ਜੇ ਤੁਸੀਂ ਕਹਿੰਦੇ ਹੋ ਖਤਰਾ, ਤੇ ਮਤਲਬ ਤੁਹਾਡੇ ਆਪ ਦੇ ਮਨ ਦੇ ਵਿੱਚ ਪਾਪ ਹੈ।
ਹਾਂ,
ਮੈਂ ਕਿਵੇਂ ਕਹਦਾ, ਮੈਂ ਕਹਿੰਦਾ ਵੀ ਮੇਰੇ ਸਾਹਮਣੇ ਕੋਈ ਇਕੱਲੀ ਕੁੜੀ ਤੁਰੀ ਜਾਂਦੀ ਹੈ ਹਨੇਰੇ 'ਚ, ਹਨਾ, ਮੈਂ ਨਹੀਂ ਕੁਛ ਕਰੂੰਗਾ। ਮੈਂ ਬਹੁਤ ਰਿਸਪੈਕਟ ਕਰਦਾ ਇਸ ਗੱਲ ਦੀ ਕਿ ਕੁੜੀਆਂ ਨੂੰ ਨਿਕਲਣਾ ਚਾਹੀਦਾ। ਜਦੋਂ ਮੈਂ ਨਹੀਂ ਕਰ ਸਕਦਾ, ਫਿਰ ਮੈਨੂੰ ਕਿਉਂ ਲੱਗਦਾ ਵੀ ਕੁੜੀਆਂ ਨੂੰ ਖਤਰਾ?
ਬਿਲਕੁਲ, ਕਹਿੰਦੇ ਵੀ ਉਹ ਨੇ ਜਿਨ੍ਹਾਂ ਤੋਂ ਖਤਰਾ ਹੈ।
ਖਤਰਾ ਉਹਨੂੰ ਲੱਗ ਜਿੰਨਾਂ ਤੋਂ ਖਤਰਾ ਹੈ।
ਹਾਂ
ਤਾਂ ਇਸ ਗੱਲ ਕਰਕੇ ਸਾਨੂੰ ਇਹ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ। ਤੇ ਮੈਨੂੰ ਉਸ ਗੱਲ ਨੂੰ ਲੈ ਕੇ ਮੈਂ ਬਹੁਤ ਨਿਰਾਸ਼ ਹੋਇਆ ਸੀ ਕਿ ਇਹ ਕਿਤਾਬ ਟਰਾਂਸਲੇਟ ਵੀ ਮੈਂ ਕੀਤੀ ਹੈ ਹਿੰਦੀ ਚੋਂ, ਮੇਰੀ ਬਹੁਤ ਪਸੰਦੀਦਾ ਕਿਤਾਬ ਹੈ, ਮੇਰੀ ਫੇਵਰੇਟ ਬੁੱਕ ਹੈ ਇਹ।
ਹਾਂ ਹੂੰ
ਤੇ ਮੈਂ ਹਰੇਕ ਕੁੜੀ ਨੂੰ, ਹਰੇਕ ਮੁੰਡੇ ਨੂੰ ਕਹਿੰਦਾ ਕਿ ਇਹ ਪੜ੍ਹਨੀ ਚਾਹੀਦੀ ਹੈ ਤੁਹਾਨੂੰ, ਤੁਸੀਂ ਸਿੱਖੋ।
ਹੂੰ ਹੂੰ
ਕੁੜੀਆਂ ਨੂੰ ਵੀ ਇਹ ਜਾਣਨਾ ਚਾਹੀਦਾ ਕਿ ਖੁੱਲ੍ਹ ਕੇ ਕਿਵੇਂ ਜਿਉਣਾ, ਤੇ ਮੁੰਡਿਆਂ ਨੂੰ ਵੀ ਇਹ ਜਾਣਨਾ ਚਾਹੀਦਾ ਕਿ ਕੁੜੀਆਂ ਨੂੰ ਕਿਵੇਂ ਟਰੀਟ ਕਰੀਦਾ ਹੁੰਦਾ ਤੇ ਕੁੜੀਆਂ ਕਿਵੇਂ ਸੋਚਦੀਆਂ ਨੇ ਇਸ ਬਾਰੇ, ਹਨਾ।
ਹਾਂ, ਬਿਲਕੁਲ।
ਜੇ ਕੋਈ ਮੁੰਡਾ ਆਪਦੇ ਜਵਾਨੀ ਦੇ ਵਿੱਚ, ਚੜ੍ਹਦੀ ਜਵਾਨੀ 'ਚ ਇਹ ਗੱਲ ਕਹਿੰਦਾ ਕਿ ਮੇਰਾ ਮੁਹੱਬਤ ਕਰਨ ਨੂੰ ਜੀ ਕਰਦਾ, ਤਾਂ ਉਹਦੇ ਲਈ ਉਹ ਫਖਰ ਵਾਲੀ ਗੱਲ ਹੋ ਜਾਂਦੀ ਹੈ, ਉਹ ਟੌਰ ਨਾਲ ਦੱਸਦਾ।
ਹਾਂ, ਤੇ ਜੇ ਕੁੜੀ ਕਹੇ ਤਾਂ ਉਹ ਗਲਤ ਹੋ ਗਿਆ, ਕ੍ਰਾਈਮ, ਗਲਤ ਕੁੜੀ।
ਉਹ ਆਪਦੇ ਦੋਸਤ ਜੇ ਕੁੜੀ ਕਹਿੰਦੇ ਆ ਤਾਂ ਉਹ ਬੁਰੀ ਕੁੜੀ ਬਣ ਜਾਂਦੀ ਹੈਗੀ। ਇਹਦੇ ਵਿੱਚ ਇਹ ਸਾਰੀ ਗੱਲ ਆ ਵੀ ਸਾਨੂੰ ਚੰਗੀਆਂ ਕੁੜੀਆਂ ਰਹਿਣਾ ਸਿਖਾਇਆ ਜਾਂਦਾ।
ਹਾਂ,
ਜੇ ਅਸੀਂ ਕੋਈ ਵੀ ਇੱਕ ਆਪਦੀ ਮਾੜੀ ਜਿਹੀ ਵੀ ਮਨਮਰਜ਼ੀ ਕਰ ਲੈਂਦੇ ਹਾਂ ਤਾਂ ਉੱਥੇ ਅਸੀਂ ਮਾੜੀਆਂ ਹੋ ਜਾਂਦੇ ਹਾਂ।
ਅਸੀਂ ਗਲਤ ਕਰੈਕਟਰ ਤੇ ਉਂਗਲਾਂ ਚੱਕ ਲੈਂਦੇ ਨੇ, ਤੁਰੀ ਜਾਂਦੀ ਕੁੜੀ ਦੇ ਕਰੈਕਟਰ ਤੇ ਉਂਗਲਾਂ ਚੱਕ ਲੈਂਦੇ ਨੇ ਵੀਰੇ, ਇਹ ਤਾਂ ਗੱਲ ਹੀ ਬਹੁਤ ਵੱਡੀ ਹੈਗੀ ਆ।
ਕਰੈਕਟਰ ਤੇ ਉਂਗਲਾਂ।
ਤਾਂ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, ਸੋਹਣੇ ਮੈਸੇਜ ਤੁਸੀਂ ਦਿੰਦੇ ਹੋ, ਤਾਂ ਉਮੀਦ ਕਰਦੇ ਹਾਂ ਕਿ ਇਦਾਂ ਦੀਆਂ ਹੋਰ ਵੀ ਕਿਤਾਬਾਂ ਛਾਪੋ।
ਬਹੁਤ ਛਾਪ ਰਹੇ ਆ ਜੀ ਤੁਸੀਂ। ਮੈਂ ਜ਼ਰੂਰ ਸਾਰਿਆਂ ਨੂੰ ਕਹੂੰਗਾ ਕਿ ਚੰਗੀਆਂ ਕਿਤਾਬਾਂ ਜ਼ਰੂਰ ਪੜ੍ਹੋ, ਹਨਾ। ਕਿਤਾਬ ਲੈਣੀ ਆ ਤੁਸੀਂ, ਕਿਤਾਬ ਜਿਹਨੇ ਛਾਪੀ ਆ, ਜਿਹਦੀ ਸਟਾਲ ਤੇ ਖੜ੍ਹੇ ਹੋ, ਉਹਦੇ ਨਾਲ ਗੱਲ ਕਰਕੇ ਲਓ, ਜਿਹਦੀ ਦੁਕਾਨ ਤੇ ਗਏ ਹੋ ਉਹਦੇ ਤੋਂ ਪੁੱਛੋ ਕਿ ਤੁਸੀਂ ਕਿਸ ਤਰ੍ਹਾਂ ਦੀ ਕਿਤਾਬ ਹੈ, ਇਸ ਤਰ੍ਹਾਂ ਦੀ ਕਿਤਾਬ ਚਾਹੀਦੀ ਆ, ਬਜਾਏ ਇਸ ਦੇ ਕਿ ਸੋਸ਼ਲ ਮੀਡੀਆ ਤੋਂ ਸਕਰੀਨਸ਼ਾਟ ਲੈ ਕੇ ਜਾਓ ਤੁਸੀਂ।
ਹੂੰ, ਇਹ ਫਾਰਮੈਲਿਟੀਆਂ ਵੀ ਬਹੁਤ ਕਰਦੇ ਆ ਲੋਕ ਹਨਾ।
ਹਾਂ, ਬਹੁਤ ਜ਼ਿਆਦਾ ਨੇ। ਹਾਂ, ਇਹ ਤੇ ਦੇਖਣ ਵਾਲੀ ਗੱਲ ਆ ਜੀ। ਚੰਗਾ ਲੱਗਾ ਜੀ ਤੁਸੀਂ ਆਏ ਤੇ ਸਾਨੂੰ ਇਹ ਬਹੁਤ ਖੁਸ਼ੀ ਹੈ ਕਿ ਤੁਹਾਡੇ ਚੈਨਲ ਤੋਂ ਹੀ ਸਾਡੀ ਇਹ ਗੱਲ ਜਾਊਗੀ, ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਜ਼ਰੂਰੀ ਹੈ ਜੀ, ਫਰਜ਼ ਬਣਦਾ ਹੈ ਤੁਹਾਡੀ ਆਵਾਜ਼ ਚੱਕਣ ਦਾ, ਇਸੇ ਲਈ ਤਾਂ ਅਸੀਂ ਤੁਹਾਡੇ ਨਾਲ ਆਂਗੇ। ਤਾਂ ਧੰਨਵਾਦ ਵੀਰੇ, ਵਧੀਆ ਲੱਗਿਆ।